ਜਿਸ ਦੇਵੀ ਦੇਵਤੇ ਦੇ ਅੱਗੇ ਝੁੱਕ ਕੇ ਤੁਸੀਂ ਆਪਣੇ ਪਰਿਵਾਰ ਦੀਆਂ ਸੁੱਖਾਂ ਮੰਨਦੇ ਜੇ, ਤੇ ਅੱਜ ਤੁਸੀਂ ਕੀ ਕਰ ਰਹੇ ਹੋ? ਇਹ ਉਹ ਬੇਸ਼ਰਮ ਲੋਕ ਨੇ ਜਿਹੜੇ ਸਾਡੇ ਸਮਾਜ ਦੇ ਨੇ, ਇਹਨਾਂ ਨੂੰ ਸਾਡੇ ਸੰਗਠਨ ਵੱਲੋਂ ਲੱਖ ਲਾਹਨਤਾਂ। ਇਹ ਉਹ ਲਾਹਨਤੀ ਲੋਕ ਨੇ ਜਿਹੜੇ ਆਪਣੇ ਵਹਿਮਾਂ ਭਰਮਾਂ ਦੇ ਕੁਝ ਚੀਜ਼ਾਂ ਨੂੰ, ਆਪਣੇ ਕਸ਼ਟਾਂ ਨੂੰ ਦੂਰ ਕਰਨ ਦੇ ਲਈ ਇਹ ਦੇਵੀ ਦੇਵਤਾ ਨੂੰ ਘਰ ਦੇ ਵਿੱਚ ਲੈ ਕੇ ਆਉਂਦੇ, ਪਰ ਉਹਨਾਂ ਨੂੰ ਜਦੋਂ ਵਾਪਸ ਭੇਜਦੇ ਨੇ, ਉਸ ਕੇ ਤਰੀਕਾ ਕੀ ਹੈ?
ਕੀ ਲੱਗਦਾ ਵੀ ਲక్ష్ਮੀ ਸਿਰਫ ਦੀਵਾਲੀ ਦੇ ਨਹੀਂ ਹੁੰਦੀ ਹੈ, ਉਸ ਤੋਂ ਬਾਅਦ ਲక్ష్ਮੀ ਦਾ ਇਹੋ ਨਰਾਦ ਹੁੰਦਾ ਵੀ ਉਹਨਾਂ ਨੂੰ ਐਡੀ ਗੰਦਗੀ ਜਿਹੜਾ ਸੁੱਟ ਦਿੰਦੇ ਨੇ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮਾਤਾ, ਜਿਹੜੇ ਲక్ష్ਮੀ ਦੇਵੀ ਜਿਨ੍ਹਾਂ ਨੂੰ ਉਸ ਦਿਨ ਪੂਜਿਆ ਜਾਂਦਾ, ਕਦ ਲਈ ਪੂਜਿਆ ਜਾਂਦਾ? ਸਾਡੇ ਘਰ ਦੇ ਵਿੱਚ ਸੁੱਖ ਆਵੇ, ਸਾਡੇ ਘਰ ਵਿੱਚ ਪੈਸਾ ਆਵੇ, ਪਰ ਇਹਨਾਂ ਲਾਹਨਤੀਆਂ ਨੂੰ ਕੁਝ ਨਹੀਂ ਮਿਲਣਾ। ਪਰ ਇਹ ਲੋਕ ਜਿੰਦੀ ਹੱਥੀਂ ਆ ਮੂਰਤੀ ਆਈ ਆ, ਕੀ ਉਹਦਾ ਕਦੀ ਭਲਾ ਹੋਊਗਾ? ਉਹਦਾ ਕਦੀ ਭਲਾ ਹੋਊਗਾ? ਉਹਦੇ ਘਰ 'ਚ ਕਦੀ ਸੁੱਖ ਆਊਗਾ? ਲక్ష్ਮੀ ਆਊਗੀ? ਅੱਜ ਅਸੀਂ ਤਾਰਾਂ ਵਾਲੇ ਪੁਲ ਤੇ ਚੇਤਾਵਨੀ ਦੇ ਕੇ ਜਾ ਰਹੇ ਹਾਂ, ਜੇ ਕੋਈ ਬੰਦਾ ਸਾਨੂੰ ਇੱਥੇ ਲਾਗੇ ਚਾਗੇ ਲੱਭ ਗਿਆ, ਜੇ ਸਾਡੇ ਸਮਾਜ ਦਾ ਬੰਦਾ ਆ, ਜੁੱਤੀ ਪਰੇਡ ਵੀ ਕਰਾਂਗੇ ਤੇ ਨਾਲ ਉਹਨੂੰ ਕਾਨੂੰਨ ਦੀ ਸਹਾਇਤਾ ਨਾਲ ਉੱਤੇ ਪਰਚਾ ਵੀ ਦਰਜ ਕਰਾਵਾਂਗੇ।
ਖਾਸ ਕਰਕੇ ਉਹਨਾਂ ਪੰਡਤਾਂ ਨੂੰ, ਉਹਨਾਂ ਬਾਬਿਆਂ ਨੂੰ ਜਾਂ ਉਹਨਾਂ ਮੌਲਵੀਆਂ ਨੂੰ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਆ।
ਓਏ ਉਹ ਲੋਕਾਂ ਨੂੰ ਇਹ ਪਹਿਲਾਂ ਪੰਡਤ ਨੂੰ ਵੇਖੋ, ਪੰਡਾ ਕਿੰਨਾ, ਪੰਡਤ ਕਿੰਨਾ ਸਕਸੈਸਫੁਲ ਆ।
ਇੱਕ ਪਾਸੇ ਅਸੀਂ ਉਪਾਅ ਕਰਨ ਆਏ, ਦੂਸਰੇ ਪਾਸੇ ਨੂੰ ਗੰਦਗੀ ਸੁੱਟਣ ਆਏ ਆ। ਦੋਨਾਂ ਦੇ ਵਿੱਚੋਂ ਤੋਲ ਤਾਂ ਨਾਪ ਤੋਲ ਕਰ ਲਓ, ਭਾਰ ਕਿਹਦਾ ਜ਼ਿਆਦਾ ਵਧਣਾ।
ਗੱਲ ਸਾਫ ਸੁਥਰੀ ਆ, ਜਦੋਂ ਪਰਚੇ ਦਰਜ ਹੋ ਜਾਂਦੇ ਫਿਰ ਚੀਕਾਂ ਨਿਕਲਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਤਾਰਾਂ ਵਾਲੇ ਜਿਹੜੇ ਕਿ ਨਹਿਰ ਦੀਆਂ, ਜਿਹੜੇ ਕਿ ਇੱਕ ਨਹਿਰ ਅੱਜ ਜਿਹੜੀ ਕਿ ਛੱਪੜ ਦਾ ਰੂਪ ਧਾਰਨ ਕਰ ਗਈ ਹੈ, ਇੰਨੀ ਕਿ ਗੰਦਗੀ ਇੱਥੇ ਕਰਤੀ ਲੋਕਾਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰਾਂਗੇ। ਇੱਥੇ ਕਿਸ ਵਕਤ ਜਿਹੜਾ ਕਿ ਨਹਿਰ ਵਿੱਚ ਪਾਣੀ ਵਗਦਾ ਸੀ ਅਤੇ ਬਹੁਤ ਹੀ ਪੁਰਾਣੀ ਨਹਿਰ ਸੀ, ਪਰ ਅੱਜ ਕਿਤੇ ਕਿਤੇ ਜਿਹੜੇ ਲੋਕ ਨੇ ਇੱਥੇ ਬੇਅਦਬੀ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੀਆਂ ਦੇਵੀ ਦੇਵਤੇ ਦੀਆਂ ਫੋਟੋਆਂ ਨੇ ਤੇ ਮੂਰਤੀਆਂ ਨੇ, ਇਹਨਾਂ ਨੂੰ ਲੋਕ ਘਰਾਂ ਵਿੱਚ ਪੂਜਦੇ ਨੇ, ਮੱਥਾ ਟੇਕਦੇ ਨੇ, ਪਰ ਦੇਖ ਸਕਦੇ ਹੋ ਵੀ ਤੁਸੀਂ ਲੋਕ ਇਹਨਾਂ ਨੂੰ ਜਿਹੜੇ ਬੇਅਦਬੀ ਕੀਤੀ ਹੋਈ ਹੈ, ਇਹਨਾਂ ਨੂੰ ਜਿਹੜਾ ਕਿ ਇੱਥੇ ਪਾਣੀ ਵਿੱਚ ਸੁੱਟ ਦਿੱਤਾ ਗਿਆ। ਪਾਣੀ ਨਹੀਂ ਹੈਗਾ, ਪਰ ਫਿਰ ਵੀ ਜਿਹੜੀ ਕਿ ਇੰਨੀ ਗੰਦਗੀ ਦੇ ਵਿੱਚ ਸੁੱਟਿਆ ਗਿਆ। ਦੇਵੀ ਦੇਵਤੇ ਆ, ਅਸੀਂ ਦੇਖਦੇ ਵੀ ਲੋਕ ਪੂਜਾ ਕਰਦੇ ਨੇ, ਘਰਾਂ ਵਿੱਚ ਰੱਖ ਕੇ ਮੱਥੇ ਟੇਕਦੇ ਨੇ, ਬੜੀਆਂ ਮਨੋਕਾਮਨਾ ਮੰਗਦੇ ਨੇ, ਪਰ ਆਖਰ ਤੇ ਇਹਨਾਂ ਨੂੰ ਕਿਉਂ ਇੱਥੇ ਜਿਹੜਾ ਕਿ ਸੁੱਟ ਦਿੱਤਾ ਜਾਂਦਾ? ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਪੰਕਜ ਦਿਵੇਸ, ਜਿਹੜੇ ਕਿ ਭੰਗਵਾ ਸੈਨਾ ਦੇ ਆਗੂ ਨੇ। ਤੁਸੀਂ ਦੇਖ ਸਕਦੇ ਹੋ ਵੀ ਹਿੰਦੂ ਨੌਜਵਾਨ ਆਗੂ ਨੇ। ਅੱਜ ਇਸੇ ਮੁੱਦੇ ਤੇ ਗੱਲਬਾਤ ਵੀ ਕੀਤੀ ਜਾਊਗੀ ਅਤੇ ਪੁੱਛਿਆ ਜਾਊਗਾ ਵੀ ਸਭ ਤੋਂ ਵੱਧ ਦੇਵੀ ਦੇਵਤਿਆਂ ਦੀਆਂ ਫੋਟੋਆਂ ਤੇ ਇਹਨਾਂ ਦੀਆਂ ਜਿਹੜੀਆਂ ਮੂਰਤੀਆਂ ਨੇ ਕਿਉਂ ਸੁੱਟੀ ਜਾ ਰਹੀਆਂ ਨੇ। ਪੰਕਜ ਜੀ, ਕਿਸ ਤਰ੍ਹਾਂ ਦੇਖਦੇ ਹੋ, ਵੱਡੀ ਤਾਦਾਦ ਵਿੱਚ ਅਸੀਂ ਦੇਖਿਆ ਵੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੀ ਅਨਾਦਰ ਕੀਤਾ ਜਾ ਰਿਹਾ, ਇਹਨਾਂ ਦੀਆਂ ਮੂਰਤੀਆਂ ਜਿਹੜੀਆਂ ਕਿ ਅਸੀਂ ਦੇਖਦੇ ਵੀ ਦੇਵੀ ਦੇਵਤਿਆਂ ਘਰਾਂ ਲੋਕ ਪੂਜਾ ਕਰਦੇ ਨੇ, ਮੱਥੇ ਟੇਕਦੇ ਨੇ, ਹਮੇਸ਼ਾ ਉਹਨਾਂ ਕੋਲ ਕੋਈ ਮੰਗਦੇ ਨੇ, ਪਰ ਆਖਿਰਸਤਾਨ ਫਿਰ ਇਹਨਾਂ ਦਾ ਜਿਹੜਾ ਗੰਦਗੀ 'ਚ ਨਹਿਰ ਤੇ ਕਿਉਂ ਸੁੱਟਿਆ ਜਾ ਰਿਹਾ ਇਹਨਾਂ ਨੂੰ?
ਇਹ ਉਹ ਬੇਸ਼ਰਮ ਲੋਕ ਨੇ ਜਿਹੜੇ ਸਾਡੇ ਸਮਾਜ ਦੇ ਨੇ, ਇਹ ਉਹ ਬੇਸ਼ਰਮ ਲੋਕ ਨੇ ਜਿਹੜੇ ਸਾਡੇ ਸਮਾਜ ਦੇ ਨੇ, ਇਹਨਾਂ ਨੂੰ ਸਾਡੇ ਸੰਗਠਨ ਵੱਲੋਂ ਲੱਖ ਲਾਹਨਤਾਂ। ਇਹ ਉਹ ਲਾਹਨਤੀ ਲੋਕ ਨੇ ਜਿਹੜੇ ਆਪਣੇ ਵਹਿਮਾਂ ਭਰਮਾਂ ਦੇ ਕੁਝ ਚੀਜ਼ਾਂ ਨੂੰ, ਆਪਣੇ ਕਸ਼ਟਾਂ ਨੂੰ ਦੂਰ ਕਰਨ ਦੇ ਲਈ ਇਹ ਦੇਵੀ ਦੇਵਤਾ ਨੂੰ ਘਰ ਦੇ ਵਿੱਚ ਲੈ ਕੇ ਆਉਂਦੇ, ਪਰ ਉਹਨਾਂ ਨੂੰ ਜਦੋਂ ਵਾਪਸ ਭੇਜਦੇ ਨੇ, ਉਸ ਕੇ ਤਰੀਕਾ ਕੀ ਆ? ਅੱਜ ਇੱਥੇ ਤੁਸੀਂ ਗੰਦਗੀ ਦੇ ਢੇਰ ਦੇ ਉੱਤੇ ਸਾਡੇ ਦੇਵੀ ਦੇਵਤਾ ਨੂੰ ਸੁੱਟਿਆ। ਅਸੀਂ ਤੇ ਸਾਨੂੰ ਤੇ ਚਲੋ ਭਗਵਾ ਸੈਨਾ ਵੱਲੋਂ ਅੱਜ ਤੱਕ ਹਮੇਸ਼ਾ ਹੀ ਪਰਚੇ ਦਰਜ ਕਰਾਏ ਗਏ। ਸਾਡੇ ਕੋਈ ਹੱਥ ਆ ਗਿਆ ਨਾ, ਅਸੀਂ ਬੰਨ ਕੇ ਥਾਣੇ ਤੱਕ ਖੜਾਂਗੇ। ਸਾਨੂੰ ਉਹਨਾਂ ਬੇਸ਼ਰਮਾਂ ਲੋਕਾਂ ਨੂੰ ਅਸੀਂ ਕਹਿੰਦੇ ਵੀ ਸ਼ਰਮ ਕਰ ਲਓ, ਜਿਸ ਦੇਵੀ ਦੇਵਤੇ ਦੇ ਅੱਗੇ ਝੁੱਕ ਕੇ ਤੁਸੀਂ ਆਪਣੇ ਪਰਿਵਾਰ ਦੀਆਂ ਸੁੱਖਾਂ ਮੰਨਦੇ ਜੇ ਤੇ ਅੱਜ ਤੁਸੀਂ ਕੀ ਕਰ ਰਹੇ ਹੋ? ਇਹ ਲਾਹਨਤੀ ਲੋਕ ਸਾਡੇ ਸਮਾਜ ਦੇ ਹੀ ਨੇ, ਇਹ ਲਾਹਨਤੀ ਲੋਕ ਸਾਡੇ ਸਮਾਜ ਦੇ ਨੇ, ਜਿਨ੍ਹਾਂ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਜੇਕਰ ਕੋਈ ਖੰਡਿਤ ਮੂਰਤੀ ਆ ਤੇ ਉਹਨੂੰ ਕਿਸ ਵਿਧੀ ਦੇ ਨਾਲ ਪਾਣੀ ਦੇ ਵਿੱਚ ਡੁਬੋ ਕੇ ਉਸ ਨੂੰ ਮਿੱਟੀ ਨੂੰ ਕਿਸ ਤਰੀਕੇ ਨਾਲ ਗਮਲੇ ਦੇ ਵਿੱਚ ਸੁੱਟਣਾ ਚਾਹੀਦਾ। ਜੇ ਕਿਸੇ ਨੂੰ ਨਹੀਂ ਪਤਾ ਤੇ ਕਿਸੇ ਸੰਗਠਨ ਨੂੰ ਪੁੱਛ ਲਓ, ਕਿਸੇ ਚੀਜ਼ ਨੂੰ ਪੁੱਛ ਲਓ। ਤੇ ਦੁਬਾਰਾ ਇੱਕ ਗੱਲ ਹੋਰ ਕਹੂੰਗਾ, ਜਿਹੜੇ ਲੋਕ ਇਹਨਾਂ ਵਹਿਮਾਂ ਭਰਮਾਂ ਵਿੱਚ ਤੁਰੇ ਫਿਰਦੇ ਆ, ਦੇਖੋ ਆ ਕਿਤੇ ਕਟੋਰੇ ਪਏ ਆ, ਕਿਤੇ ਨਾਰੀਅਲ ਪਏ ਆ, ਉਹ ਬੇਸ਼ਰਮੋ ਤੁਹਾਡਾ ਕੱਖ ਨਹੀਂ ਜੇ ਬਣਨਾ। ਸਾਡੇ ਸਨਾਤਨ ਵਿੱਚ ਵਹਿਮ ਦੀ ਥਾਂ ਕੋਈ ਨਹੀਂ ਹੈਗੀ। ਜਿਹੜੀ ਤੁਸੀਂ ਵਹਿਮ ਦੀ ਥਾਂ ਲੱਭਦੇ ਫਿਰਦੇ ਜੇ ਨਾ, ਇਹ ਸਿਰਫ ਤੁਹਾਡੀਆਂ ਆਪਣੀਆਂ ਜਿਹੜੀਆਂ ਦੁਸ਼ਮਣੀਆਂ ਪਾਲੀਆਂ ਹੋਈਆਂ, ਕਦੀ ਕਿਸੇ ਤੇ ਕੁਝ ਕਰਾ ਲਿਆ, ਕਦੀ ਕਿਸੇ ਤੋਂ ਕੁਝ ਬਚਾ ਲਿਆ। ਪਰ ਲਾਹਨਤੀਓ, ਜੋ ਤੁਸੀਂ ਆਪਣੇ ਦੇਵੀ ਦੇਵਤਾ ਨਾਲ ਕਰ ਰਹੇ ਹੋ, ਉਹੀ ਜਵਾਬ ਤੁਹਾਨੂੰ ਮਿਲਣਾ ਜੇ। ਤੁਹਾਨੂੰ ਪਲਾਸਟਿਕ ਦੇ ਕੀੜੇ ਪੈਣੇ ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ। ਸਾਡੀ ਭਗਵਾ ਸੈਨਾ ਵੱਲੋਂ ਉਹਨਾਂ ਲੋਕਾਂ ਤੇ ਪਰਚੇ ਦਰਜ ਕਰਾਏ ਵੀ ਜਾਂਦੇ ਆ। ਜਿਹੜਾ ਸਾਨੂੰ ਇੱਥੇ ਲੱਭ ਗਿਆ, ਅੱਜ ਅਸੀਂ ਤਾਰਾਂ ਵਾਲੇ ਪੁਲ ਤੇ ਚੇਤਾਵਨੀ ਦੇ ਕੇ ਜਾ ਰਹੇ ਆ, ਜੇ ਕੋਈ ਬੰਦਾ ਸਾਨੂੰ ਇੱਥੇ ਲਾਗੇ ਚਾਗੇ ਲੱਭ ਗਿਆ, ਅੱਜ ਤੇ ਅਸੀਂ ਇੱਥੇ ਸਫਾਈ ਵੀ ਕਰਾਵਾਂਗੇ, ਇਹਨੂੰ ਬਿਆਸ ਨਹਿਰ ਦੇ ਵਿੱਚ ਜਾ ਕੇ ਕਿੰਨਾ ਦਾ ਜਾ ਕੇ ਜਲ ਪ੍ਰਵਾਹ ਵੀ ਕਰਾਂਗੇ। ਪਰ ਜੇਕਰ ਸਾਨੂੰ ਇਸ ਤੋਂ ਬਾਅਦ ਕੋਈ ਇੱਥੇ ਲੱਭ ਗਿਆ, ਜੇ ਸਾਡੇ ਸਮਾਜ ਦਾ ਬੰਦਾ ਆ, ਜੁੱਤੀ ਪਰੇਡ ਵੀ ਕਰਾਂਗੇ ਤੇ ਨਾਲ ਉਹਨੂੰ ਕਾਨੂੰਨ ਦੀ ਸਹਾਇਤਾ ਨਾਲ ਉੱਤੇ ਪਰਚਾ ਵੀ ਦਰਜ ਕਰਾਵਾਂਗੇ।
ਪੰਕਜ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖ ਕਿ ਹਰ ਕੋਈ ਜਿਹੜਾ ਕਿ ਲక్ష్ਮੀ ਵਾਸਤੇ ਖਾਸ ਕਰਕੇ ਪੈਸੇ ਦੀ ਦੌੜ ਵਿੱਚ ਭੱਜਿਆ ਫਿਰਦਾ ਵਾ ਤੇ ਹਮੇਸ਼ਾ ਲక్ష్ਮੀ ਦੀ ਪੂਜਾ ਵੀ ਕਰਦਾ। ਅਸੀਂ ਦੇਖਦੇ ਆ ਵੀ ਲక్ష్ਮੀ ਮਾਂ ਦੀ ਤੇ ਤੇ ਵਿਸ਼ਨੂੰ ਮਹਾਰਾਜ ਦੀ ਜਿਹੜੀ ਕਿ ਫੋਟੋ ਤੁਸੀਂ ਦੇਖਦੇ ਹੋ ਹੱਥਾਂ ਵਿੱਚ, ਇਹ ਜਿਹੜੀ ਫੋਟੋ ਆ ਇਹਨਾਂ ਨਿਰਾਦਰ ਕੀਤਾ ਜਾ ਰਿਹਾ ਦੇਵੀ ਦੇਵਤਿਆਂ ਦਾ। ਇੱਕ ਲక్ష్ਮੀ ਮਾਂ ਤੇ ਅਸੀਂ ਦੇਖਿਆ ਵੀ ਲੋਕ ਇੱਕ ਇੱਕ ਦੂਜੇ ਕਤਲ ਵੀ ਕੀਤੇ ਜਾ ਰਹੇ ਨੇ, ਪੈਸੇ ਦੀ ਦੌੜ ਮਚੀ ਹੋਈ ਆ। ਪਰ ਦੇਖਦੇ ਆ ਵੀ ਜਦੋਂ ਲక్ష్ਮੀ ਮਾਂ ਦੀ ਜਦੋਂ ਦੀਵਾਲੀ ਹੁੰਦੀ ਆ, ਦਿਨ ਤਿਉਹਾਰ ਹੁੰਦਾ, ਅਸੀਂ ਪੂਜਦੇ ਆ, ਫੋਟੋ ਰੱਖਦੇ ਆ ਤੇ ਵੰਨ ਸੁਵੰਨੇ ਪਕਵਾਨ ਰੱਖਦੇ ਆ, ਉਹਨਾਂ ਗਾੜੀ ਭੋਗ ਲਗਾਉਂਦੇ ਆ। ਤੇ ਕੀ ਲੱਗਦਾ ਵੀ ਲక్ష్ਮੀ ਸਿਰਫ ਦੀਵਾਲੀ ਦੇ ਨਹੀਂ ਹੁੰਦੀ ਆ, ਉਸ ਤੋਂ ਬਾਅਦ ਲక్ష్ਮੀ ਦਾ ਇਹੋ ਨਿਰਾਦਰ ਹੁੰਦਾ ਵੀ ਉਹਨਾਂ ਨੂੰ ਐਡੀ ਗੰਦਗੀ ਜਿਹੜਾ ਸੁੱਟ ਦਿੰਦੇ ਨੇ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਧਰਮ ਸਾਡਾ ਬਹੁਤ ਉੱਚਾ ਹੈ, ਲੋਕ ਇਸ ਨੂੰ ਬਹੁਤ ਮਾਨਤਾ ਨਾਲ ਕਰਦੇ ਨੇ। ਜਦੋਂ ਦੀਵਾਲੀ ਆਉਂਦੀ, ਮੇਰੇ ਹੱਥ 'ਚ ਦੀਵਾਲੀ ਆ। ਮਾਤਾ ਵੈ ਮਾਤਾ ਜਿਹੜੇ ਲక్ష్ਮੀ ਦੇਵੀ ਜਿਨ੍ਹਾਂ ਨੂੰ ਉਸ ਦਿਨ ਪੂਜਿਆ ਜਾਂਦਾ, ਕਦ ਲਈ ਪੂਜਿਆ ਜਾਂਦਾ? ਸਾਡੇ ਘਰ ਦੇ ਵਿੱਚ ਸੁੱਖ ਆਵੇ, ਸਾਡੇ ਘਰ ਵਿੱਚ ਪੈਸਾ ਆਵੇ, ਪਰ ਇਹਨਾਂ ਲਾਹਨਤੀਆਂ ਨੂੰ ਕੁਛ ਨਹੀਂ ਮਿਲਣਾ। ਜਿਹੜੇ ਲੋਕ ਵੱਖ ਵੱਖ ਦਾ ਭੁਗਤਾਨ ਮਤਲਬ ਉੱਥੇ ਖਾਣਾ ਵਗੈਰਾ ਰੱਖਦੇ ਨੇ, ਨਾਲ ਭੋਗ ਕਰਦੇ ਨੇ, ਪ੍ਰਸ਼ਾਦ ਦਿੰਦੇ ਨੇ, ਪਰ ਉਹ ਪ੍ਰਸ਼ਾਦ ਤੋਂ ਬਾਅਦ ਉਹ ਉਹਦੀ ਜਗ੍ਹਾ ਕਿਹੜੀ ਡਿਸਾਈਡ ਕਰਦੇ ਨੇ? ਜਗ੍ਹਾ ਗੰਦਗੀ ਦਾ ਢੇਰ। ਇਹਨਾਂ ਲੋਕਾਂ ਨੂੰ ਕਦੀ ਸ਼ਰਮ ਨਹੀਂ ਆਉਣੀ। ਬਸ ਜਿਸ ਦਿਨ ਇਹ ਲੋਕ ਸਾਡੇ ਹੱਥੀਂ ਜਿੱਦਾਂ ਚੜ੍ਹੀ ਗਏ, ਅਸੀਂ ਇਹਨਾਂ ਦੇ ਕਾਨੂੰਨੀ ਤਰੀਕੇ ਨਾਲ ਪਰਚੇ ਵੀ ਦਰਜ ਕਰਾਵਾਂਗੇ, ਇਹਨਾਂ ਨੂੰ ਦੱਸਾਂਗੇ ਵੀ ਧਰਮ ਦਾ ਨਿਰਾਦਰ ਕੀ ਹੁੰਦਾ ਵਾ। ਤੁਸੀਂ ਅਸੀਂ ਇੱਥੇ ਇੰਨੇ ਆ ਕੇ ਦੁਖੀ ਹੋਏ, ਤੁਹਾਨੂੰ ਦੱਸ ਨਹੀਂ ਸਕਦਾ, ਅਸੀਂ ਜਿਸ ਥਾਂ ਤੇ ਪੈਰ ਰੱਖਣਾ ਅਸੀਂ ਤੇ ਸੋਚ ਸੋਚ ਕੇ ਰੱਖਦੇ ਪਏ ਆ ਕਿ ਸਾਡੇ ਪੈਰ ਦੇ ਥੱਲੇ ਕੋਈ ਨਿਰਾਦਰ ਨਾ ਹੋ ਜਾਏ। ਪਰ ਇਹ ਲੋਕ ਜਿੰਦੀ ਹੱਥੀਂ ਆ ਮੂਰਤੀ ਆਈ ਆ, ਕੀ ਉਹਦਾ ਕਦੀ ਭਲਾ ਹੋਊਗਾ?
ਉਹਦਾ ਕਦੀ ਭਲਾ ਹੋਊਗਾ? ਉਹਦੇ ਘਰ 'ਚ ਕਦੀ ਸੁੱਖ ਆਊਗਾ? ਲక్ష్ਮੀ ਆਊਗੀ? ਮੈਂ ਕਹਿੰਦਾ ਤੁਸੀਂ ਲక్ష్ਮੀ ਲਿਆਉਣੀ ਕੀ ਆ, ਤੁਸੀਂ ਲక్ష్ਮੀ ਆਪਣੀ ਗਵਾ ਰਹੇ ਹੋ। ਇਹ ਲੋਕ ਕੁਛ ਨੇ, ਬਹੁਤੇ ਲੋਕ ਅਸੀਂ ਵੇਖੇ ਆ ਜਿਹੜੇ ਧਰਮ ਦੀ ਸੇਵਾ ਕਰਦੇ ਨੇ, ਜੇ ਉੱਥੇ ਮੂਰਤੀ ਦਾ ਸਥਾਪਨਾ ਕਰਦੇ ਨੇ ਉਸ ਨੂੰ ਚੰਗੀ ਤਰ੍ਹਾਂ ਜਲ ਪ੍ਰਵਾਹ ਵੀ ਕਰਦੇ ਨੇ। ਪਰ ਇਹ ਲੋਕ ਕਿਹੜੇ ਨੇ? ਇਹ ਉਹ ਲੋਕ ਨੇ ਜਿਹੜੇ ਬੇਕਦਰੇ, ਜਿਹੜੇ ਲੋਕ ਸਿਰਫ ਆਪਣੇ ਤੱਕ ਮੌਜੂਦ ਨੇ, ਆਪਣੇ ਸੁੱਖਾਂ ਤੱਕ ਮੌਜੂਦ ਨੇ, ਉਹਨਾਂ ਨੂੰ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਅਸੀਂ ਇਹ ਚੇਤਾਵਨੀ ਦੇ ਕੇ ਚੱਲੇ ਆ, ਜੇਕਰ ਕਿਸੇ ਨੇ ਇੱਥੇ ਇੱਦਾਂ ਦੀ ਦੁਬਾਰਾ ਹਰਕਤ ਕੀਤੀ ਤੇ ਭਗਵਾ ਸੈਨਾ ਲਿਹਾਜ਼ ਨਹੀਂ ਲੈਗੀ ਇੱਕ ਪੈਸੇ ਦੀ ਵੀ। ਬਾਅਦ ਚ ਚਾਹੇ ਰਿਸ਼ਤੇਦਾਰ ਲੱਭਦੇ ਫਿਰੇ ਹੋ ਸਾਡੇ ਰਾਜੀਨਾਮੇ ਲਈ। ਅੱਜ ਤੱਕ ਅਸੀਂ ਤੇਈ ਪਰਚੇ ਦਰਜ ਕਰਾਏ, ਕਦੀ ਕਿਸੇ ਦਾ ਕੋਈ ਅਸੀਂ ਰਿਸ਼ਤੇਦਾਰੀ ਨਹੀਂ ਵੇਖੀ, ਕਾਨੂੰਨੀ ਤਰੀਕੇ ਨਾਲ ਪ੍ਰੋਸੀਡ ਕਰਾਈ, ਪਰਚੇ ਦੀ ਅੱਜ ਵੀ ਸਜ਼ਾ ਚੱਲਦੀ ਪਈ ਆ। ਇਹ ਸਾਡਾ ਇੱਕ ਰਿਕਾਰਡ ਆ ਤੇ ਹੁਣ ਤੁਸੀਂ ਆਪਣਾ ਵੀ ਸਮਝ ਕੇ ਇੱਥੇ ਆਏ ਹੋ।
ਤੇ ਪੰਕਜ ਜੀ, ਇਹ ਤੇ ਸਵਾਲ ਸੀ ਉਹਨਾਂ ਲੋਕਾਂ ਨੂੰ ਜਿਹੜਾ ਲੋਕਾਂ ਨੇ ਮੂਰਤੀਆਂ ਜਾਂ ਇੱਥੇ ਦੇਵੀ ਦੇਵਤੇ ਫੁੱਟ ਸੁੱਟ ਕੇ ਆਉਂਦੇ ਨੇ, ਤੇ ਇੱਕ ਸਵਾਲ ਇਹ ਵੀ ਹੈ ਵੀ ਜਿਹੜੇ ਇੱਥੇ ਅਸੀਂ ਦੇਖਦੇ ਖਾਸ ਕਰਕੇ ਉਹਨਾਂ ਪੰਡਤਾਂ ਨੂੰ, ਉਹਨਾਂ ਬਾਬਿਆਂ ਨੂੰ ਜਾਂ ਉਹਨਾਂ ਮੌਲਵੀਆਂ ਨੂੰ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਆ। ਅਸੀਂ ਦੇਖਦੇ ਵੀ ਜੇ ਜੇਕਰ ਕਿਸੇ ਦਾ ਧੀ ਪੁੱਤ ਬਾਹਰ ਨਹੀਂ ਜਾਂਦਾ ਜਾਂ ਕੋਈ ਬਾਹਰ ਨਹੀਂ ਜਾ ਫੈਲ ਨਹੀਂ ਲੱਗਦੀ, ਤੇ ਉਹ ਦੱਸ ਦਿੰਦਾ ਪੰਡਤ ਵੀ ਜਾ ਕੇ ਤੁਸੀਂ ਨਹਿਰ ਤੇ ਜਾ ਕੇ ਨਾਰੀਅਲ ਜਲ ਜਲ ਪ੍ਰਵਾਹ ਕਰ ਆਓ ਜਾਂ ਕੁੱਜੇ ਜਲ ਪ੍ਰਵਾਹ ਕਰ ਆਓ। ਤੇ ਉਹਨਾਂ ਲੋਕਾਂ ਨੂੰ ਖਾਸ ਕਰਕੇ ਪੰਡਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਮੈਂ ਗੱਲ ਕਵਾਂਗਾ, ਪੰਡਤ ਤੇ ਕਹਿੰਦੇ ਹੋਣਗੇ ਜਾ ਕੇ ਜਾਓ, ਜਾ ਕੇ ਆਪਣਾ ਕਲੇਸ਼ ਤੇ ਘਰ ਜਾ ਕੇ ਸੈੱਟ ਕਰ ਲਓ। ਓਏ ਉਹ ਲੋਕਾਂ ਨੂੰ ਇਹ ਪਹਿਲਾਂ ਪੰਡਤ ਨੂੰ ਵੇਖੋ, ਪੰਡਾ ਕਿੰਨਾ ਪੰਡਤ ਕਿੰਨਾ ਸਕਸੈਸਫੁਲ ਆ। ਇਹ ਪੰਡਤਾਂ ਦੇ ਚੱਕਰਾਂ 'ਚ ਤੁਰੇ ਫਿਰਦੇ ਆ। ਸਨਾਤਨ ਨੂੰ ਸਹੀ ਤਰੀਕੇ ਨਾਲ ਮੰਨੋ, ਪੰਡਤਾਂ ਦੀ ਜ਼ਰੂਰਤ ਨਹੀਂ ਪੈਂਦੀ, ਹੱਥਾਂ ਦੀਆਂ ਲਕੀਰਾਂ ਦੇ ਨਾਲ ਕੋਈ ਗੱਲ ਨਹੀਂ ਬਣਦੀ। ਤੁਸੀਂ ਆਪਣੇ ਕਰਮ ਆਪ ਲਿਖਦੇ ਹੋ, ਸਨਾਤਨ 'ਚ ਸਾਫ਼ ਤੌਰ ਤੇ ਲਿਖਿਆ ਹੈ। ਦੂਸਰੀ ਗੱਲ, ਜੇਕਰ ਕੋਈ ਪੰਡਤ ਤੁਹਾਨੂੰ ਇਹੋ ਜਿਹੀ ਸਲਾਹ ਦਿੰਦਾ ਹੈ, ਜੇ ਵਿਧੀ ਵਿਧਾਨ ਨਾ ਕਰ ਲਓ, ਵਿਧੀ ਵਿਧਾਨ ਨਹੀਂ ਹੁੰਦਾ। ਤੁਸੀਂ ਤੁਸੀਂ ਸੁੱਕੀਆਂ ਨਹਿਰਾਂ ਦੇ ਵਿੱਚ ਆ ਕੇ ਚੀਜ਼ਾਂ ਸੁੱਟੀ ਜਾਂਦੇ ਹੋ ਤੇ ਇੱਥੇ ਗੰਦਗੀ ਦੇ ਢੇਰ ਵਿੱਚ ਸੁੱਟੀ ਜਾਂਦੇ ਹੋ। ਤੁਸੀਂ ਦੱਸੋ ਉਹ ਪਾਲਾ ਤੁਹਾਡਾ ਭਲਾ ਹੋਊਗਾ, ਨੁਕਸਾਨ ਹੋਊਗਾ? ਇਹੋ ਜਿਹਾ ਨੁਕਸਾਨ ਹੋਊਗਾ। ਤੁਸੀਂ ਬੱਚਾ ਬਾਹਰ ਗੱਲ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਤੇ ਪ੍ਰਮਾਤਮਾ ਨੇ ਕਦੀ ਬੱਚੇ ਹੀ ਨਹੀਂ ਦੇਣੇ। ਤੁਸੀਂ ਆਪਣੇ ਧਰਮ ਤੇ ਨਹੀਂ ਖੜੇ, ਆਪਣੀ ਚੀਜ਼ ਤੇ ਨਹੀਂ ਖੜੇ। ਸਨਾਤਨ ਧਰਮ ਦੀ ਕਦੀ ਪਰਿਭਾਸ਼ਾ ਪੜ੍ਹੋ। ਸਾਡੇ ਧਰਮ ਦੀ ਪਰਿਭਾਸ਼ਾ ਕੋਈ ਅੰਧ ਵਿਸ਼ਵਾਸ ਨਹੀਂ ਹੈਗਾ। ਸਾਡੇ 'ਚ ਜੇ ਕੋਈ ਪੰਡਤ ਨੂੰ ਕੋਈ ਮੰਨਦੇ ਆ, ਸਿਰਫ ਬ੍ਰਾਹਮਣਵਾਦ ਨੂੰ ਮੰਨਦੇ ਆ, ਜਿਹੜੇ ਲੋਕ ਸਾਡੇ ਦੇਵੀ ਦੇਵਤਿਆਂ ਦੀਆਂ ਪੂਜਾ ਕਰਦੇ ਨੇ। ਬਾਕੀ ਦੇ ਵਹਿਮਾਂ ਭਰਮਾਂ ਲਈ ਜਿਹੜੇ ਪੰਡਤ ਤੁਰੇ ਫਿਰਦੇ ਆ, ਆਪਣੀਆਂ ਦੁਕਾਨਦਾਰੀਆਂ ਚਲਾਉਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅ, ਪੰਕਜ ਦੇ ਵਿੱਚ ਜਿਹੜੇ ਕਿ ਅੱਜ ਉਹਨਾਂ ਵੱਲੋਂ ਖਾਸ ਕਰਕੇ ਲਾਹਨਤਾਂ ਹੀ ਪਾਈ ਗਈਆਂ ਤੇ ਉਹਨਾਂ ਵੱਲੋਂ ਕੜੀ ਤਾੜਨਾ ਕੀਤੀ ਗਈ ਹੈ ਵੀ ਜਿਹੜਾ ਲੋਕ ਇੱਥੇ ਕਿਸੇ ਨਹਿਰ ਦੇ ਉੱਤੇ ਜੇਕਰ ਕਿਸੇ ਨੂੰ ਵੇਖਦੇ ਆ ਦੇਵੀ ਦੇਵਤਿਆਂ ਦੀ ਧਾਰਮਿਕ ਫੋਟੋਆਂ ਨੂੰ ਜਾਂ ਮੂਰਤੀਆਂ ਨੂੰ ਸੁੱਟਦੇ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਰਾਣਾ ਵੇਖ ਕੇ ਸਾਡੇ ਨਾਲ ਗੱਲਬਾਤ ਕਰਾਂਗੇ। ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੁਰਗਾ ਮਾਂ ਦੀ ਪੂਜਾ ਕਰਦੇ ਹਾਂ, ਠੀਕ ਹੈ, ਕਹਿੰਦੇ ਵੀ ਮਾਂ ਦੀ ਹਮੇਸ਼ਾ ਪੂਜਾ ਕਰਦੇ ਆ। ਅਸੀਂ ਦੇਖਿਆ ਵੀ ਇੱਥੇ ਦੁਰਗਾ ਮਾਂ ਦੀਆਂ ਫੋਟੋਆਂ ਪਈਆਂ, ਮੂਰਤੀਆਂ ਪਈਆਂ ਤੇ ਖਾਸ ਕਰਕੇ ਦੁਰਗਾ ਮਾਂ ਦੀ ਜਿਹੜੀਆਂ ਲਾਲ ਚੁੰਨੀਆਂ ਵਾ ਉਹਨਾਂ ਦੀ ਅਨਾਦਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਨਹਿਰ ਦੇ ਕੰਢੇ ਗੰਦਗੀ ਵਿੱਚ ਜਿਹੜੀ ਆ ਮਾਂ ਦੀ ਚੁੰਨੀਆਂ ਪਹੁੰਚੀਆਂ। ਕੀ ਦੱਸਦੇ ਹੋ?
ਵੇਖੋ ਜੀ, ਅੰਮ੍ਰਿਤਸਰ ਦੇ ਜਿਹੜੇ ਲੋਕ ਆ ਜਿਹੜੇ ਇਹ ਘਿਨਾਉਣਾ ਕੰਮ ਕਰਦੇ ਆ, ਇਹ ਵਾਕਈ ਹੀ ਲਾਹਨਤਾਂ ਦੇ ਜਿਹੜੇ ਲਾਇਕ ਨੇ। ਅੰਮ੍ਰਿਤਸਰ ਦੀ ਜਿਹੜੀ ਆ ਨਹਿਰਾਂ ਦੇ ਵਿੱਚ ਜਲ ਪ੍ਰਵਾਹ ਕਰਕੇ ਜਾ ਰਹੇ ਆ। ਚੁਨਰੀਆਂ, ਵਿਸ਼ਨੂੰ ਭਗਵਾਨ ਦੀਆਂ ਮੂਰਤੀਆਂ, ਸ਼ੰਕਰ ਭਗਵਾਨ ਦੀਆਂ ਮੂਰਤੀਆਂ, ਮਾਤਾ ਵੈਸ਼ਨੋ ਦੇਵੀ ਦੀਆਂ ਮੂਰਤੀਆਂ, ਲక్ష్ਮੀ ਮਾਤਾ ਦੀਆਂ ਮੂਰਤੀਆਂ, ਇਹਨਾਂ ਨੂੰ ਪੂਜ ਪੂਜ ਕੇ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਖੰਡਿਤ ਹੋ ਜਾਂਦੀਆਂ, ਫਿਰ ਇਹਨਾਂ ਦੀ ਜਿਹੜੀ ਜਗ੍ਹਾ ਜਿਹੜੀ ਇਹਨਾਂ ਦੀ ਤੈਅ ਕਰਦੇ ਆ, ਉਹ ਇਹੋ ਜਿਹੀਆਂ ਨਹਿਰਾਂ ਦੇ ਵਿੱਚ ਤੈਅ ਕਰ ਦਿੰਦੇ ਆ ਜਿੱਥੇ ਕਿ ਇੱਕ ਕੂੜੇ ਦਾ ਡੰਪ ਬਣਿਆ ਹੋਇਆ। ਇੰਨੀ ਗੰਦਗੀ ਇੱਥੇ ਆ, ਕੋਈ ਅੰਤਾਂ ਦਾ ਇੱਥੇ। ਉਹ ਇੱਕ ਉਹ ਵੇਖੋ ਤੁਹਾਡੇ ਸਾਹਮਣੇ ਇੱਕ ਹੋਰ ਇੱਥੇ ਜਿਹੜਾ ਵਾ ਕੂੜਾ ਦਾ ਜਿਹੜਾ ਵਾ ਸੁੱਟ ਕੇ ਇੱਥੇ ਚਲਾ ਗਿਆ। ਇੱਥੇ ਹੀ ਉਹ ਕੂੜਾ ਸੁੱਟਣ ਦੇ ਆ, ਇੱਥੇ ਘਰ ਦੀ ਗੰਦਗੀ ਸੁੱਟਣ ਦੇ ਆ, ਇੱਥੇ ਹੀ ਦੇਵੀ ਦੇਵਤਿਆਂ ਦੀਆਂ, ਗੁਰੂਆਂ ਦੀਆਂ ਸਾਰੀਆਂ ਜਿਹੜੀਆਂ ਇੱਥੇ ਜਲ ਪ੍ਰਵਾਹ ਲੋਕੀ ਕਰ ਜਾਂਦੇ, ਸੁੱਟ ਜਾਂਦੇ। ਪਾਣੀ ਤੇ ਇੱਥੇ ਹੈ ਹੀ ਨਹੀਂ ਆ।
ਪਰ ਮੈਨੂੰ ਇਸ ਰਾਣਾ ਜੀ, ਇਹਨਾਂ ਲੋਕਾਂ ਦਾ ਭਲਾ ਕਿੱਥੇ ਹੋਊਗਾ? ਅਸੀਂ ਦੇਖਦੇ ਵੀ ਜੇਕਰ ਮੰਨ ਲਓ ਕੋਈ ਕਹਿ ਵੀ ਦਿੰਦਾ ਵੀ ਤੁਸੀਂ ਜਾ ਕੇ ਨਹਿਰ ਤੇ ਜਲ ਪ੍ਰਵਾਹ ਕਰ ਰਹੇ ਹੋ, ਪਰ ਉਹਨਾਂ ਨੂੰ ਇਹ ਨਹੀਂ ਦੀਦਾ ਵੀ ਅਗਲੇ ਬੰਨੇ ਪਾਣੀ ਹੈ ਨਹੀਂ ਆ, ਹੈ ਇੱਥੇ ਬਿਲਕੁਲ ਗਾਰਾ ਬਣਿਆ ਹੋਇਆ ਵਾ ਤੇ ਗੰਦਗੀ ਬਣੀ ਹੋਈ ਹੈ, ਡੰਪ ਦੇ ਢੇਰ ਬਣੇ ਹੋਏ ਨੇ, ਠੀਕ ਹੈ ਨਾ। ਮੰਨ ਲਓ ਜੇਕਰ ਤੁਸੀਂ ਆਪਣੇ ਭਲੇ ਵਾਸਤੇ ਪਾ ਕਰਦੇ ਹੋ ਜਾਂ ਨਹਿਰ ਤੇ ਜਲ ਪ੍ਰਵਾਹ ਕਰਦੇ ਹੋ ਤੇ ਅਕਲ ਦੇ ਅੰਨੇ ਹੋ, ਕਮ ਸੇ ਕਮ ਦੇਖ ਤੇ ਲਓ ਪਾਣੀ ਤੇ ਹੈ ਨਹੀਂ ਆ, ਪਾਣੀ ਤੋਂ ਬਿਨਾਂ ਨਹਿਰ ਛੁੱਟੀ ਜਾਂਦੀ ਹੈ, ਕੀ ਲੱਗਦਾ ਨਹੀਂ ਅਨਾਦਰ ਹੁੰਦਾ ਚੀਜ਼ ਦਾ?
ਬਿਲਕੁਲ ਜੀ, ਅਨਾਦਰ ਹੁੰਦਾ ਵਾ ਪਾਣੀ। ਜੇ ਅਗਰ ਜਲ ਪ੍ਰਵਾਹ ਕਰਨਾ ਕੋਈ ਵਿਧੀ ਵਿਧਾਨ ਹੈ ਆ ਤਾਂ ਬਿਆਸ ਦਰਿਆ ਦੇ ਵਿੱਚ ਜਾ ਕੇ ਜਲ ਪ੍ਰਵਾਹ ਕਰੋ, ਜਿੱਥੇ ਪਾਣੀ ਦਾ ਜਿਹੜਾ ਵਹਾਅ ਵਾ। ਜਦੋਂ ਇੱਥੇ ਪਾਣੀ ਨਹੀਂ ਹੈਗਾ ਤੇ ਤੁਸੀਂ ਕਿੱਦਾਂ ਜਲ ਪ੍ਰਵਾਹ ਕਰ ਰਹੇ ਹੋ? ਇਹ ਵੇਖੋ, ਜ਼ਰੂਰੀ ਨਹੀਂ ਹੈ ਕਿ ਮੂਰਤੀਆਂ ਦੇ ਵਿੱਚੋਂ ਰੱਬ ਪਾਇਆ ਜਾਂਦਾ। ਧੰਨੇ ਭਗਵਾਨ ਨੇ ਪੱਥਰ ਦੇ ਵਿੱਚੋਂ ਰੱਬ ਪਾਲਿਆ ਸੀ। ਤੇ ਇਸ ਕਰਕੇ ਕਿ ਆਪਾਂ ਇਹ ਜਿਹੜੀ ਪੂਜਾ ਪਾਠ ਕਰਨੀ ਆ, ਉਹ ਆਪਣੇ ਮਨ ਦੀ ਸ਼ਰਧਾ ਵਾ। ਮੂਰਤੀਆਂ ਦੇ ਨਾਲ, ਫੋਟੋਆਂ ਦੇ ਨਾਲ ਜਿਹੜੀਆਂ ਇਹ ਨਹੀਂ ਹੁੰਦੀਆਂ, ਪੂਜਾ ਨਹੀਂ ਹੁੰਦੀ, ਰੱਬ ਨਹੀਂ ਪਾਇਆ ਜਾਂਦਾ। ਰੱਬ ਆਪਣੇ ਮਨ ਤੋਂ ਪਾਇਆ ਜਾਂਦਾ। ਰੱਬ ਪਾ ਕੇ ਤੁਸੀਂ ਪੂਜਾ ਪਾਠ ਕਰਕੇ ਗੰਦਗੀ ਦੇ ਵਿੱਚ ਰੱਬ ਨੂੰ ਸੁੱਟ ਜਾਣਾ ਤੇ ਫਿਰ ਉਹ ਤੁਹਾਡਾ ਕਿੱਥੇ ਤੁਹਾਡਾ ਭਲਾ ਹੋਊਗਾ, ਕਿਹੜੇ ਯੁੱਗ 'ਚ ਭਲਾ ਹੋਊਗਾ? ਇਹ ਬੜੀ ਹੀ ਜਿਹੜੀ ਘਟੀਆ ਹਰਕਤ ਆ। ਇਹ ਸਾਡੇ ਅੰਮ੍ਰਿਤਸਰ ਵਾਸੀਆਂ ਦਾ ਹੀ ਇੰਨਾ ਕੁ ਜਿਹੜਾ ਹੈਗਾ ਵਾ, ਹਰੇਕ ਪੁਲ ਦੇ ਉੱਤੇ, ਚਾਹੇ ਉਹ ਤਾਰਾਂ ਵਾਲਾ ਪੁਲ ਆ, ਚਾਹੇ ਸੁਲਤਾਨ ਵਿੰਡ ਆ, ਚਾਹੇ ਚਾਟੀਵਿੰਡ, ਚਾਹੇ ਤੋਂ ਫਤਿਹਗੜ੍ਹ ਚੱਲ ਜਾਈਏ, ਇੱਦਾਂ ਹੀ ਪੁਲਾਂ ਦੇ ਉੱਤੇ ਗੰਦਗੀ ਦੇ ਢੇਰ ਲੱਗੇ ਆ। ਤੇ ਉੱਥੇ ਜਦੋਂ ਵੇਖੋਗੇ ਕੁੱਜੇ, ਨਾਰੀਅਲ, ਫੋਟੋਆਂ, ਚੁਨਰੀਆਂ, ਇਹੋ ਹੀ ਜਿਹੜੀਆਂ ਧਰਮਾਂ ਦਾ ਜਿਹੜਾ ਵਾ ਸਮਾਨ ਆ, ਜਿਹੜੀਆਂ ਪੂਜਾ ਪਾਠ ਦਾ ਜਿਹੜਾ ਸਮਾਨ ਆ, ਉਹੋ ਹੀ ਤੁਹਾਨੂੰ ਇੱਥੇ ਕੂੜੇ ਕਰਕਟ 'ਚ ਮਿਲੇਗਾ। ਇਹ ਹੋਰ ਇੱਥੇ ਤੁਹਾਨੂੰ ਕੁਝ ਨਹੀਂ ਇੱਥੇ ਪ੍ਰਾਪਤ ਹੋਣਾ, ਨਾ ਹੀ ਜਿਹੜੇ ਸੁੱਟ ਕੇ ਜਾਂਦੇ ਨਾ ਉਹਨਾਂ ਨੂੰ ਰੱਬ ਪ੍ਰਾਪਤ ਹੋਣਾ, ਤੇ ਸਗੋਂ ਉਹਨਾਂ ਦੇ ਉੱਤੇ ਜਿਹੜਾ ਉਪਾਅ ਕਰਕੇ ਜਾਂਦੇ ਉੱਤੋਂ ਦੂਣਾ ਉਹਨਾਂ ਦੇ ਉੱਤੇ ਜਿਹੜਾ ਗ੍ਰਹਿ ਜਿਹੜਾ ਹੈਵੀ ਹੁੰਦਾ ਵਾ। ਕਿਉਂ? ਕਿਉਂਕਿ ਇੱਕ ਪਾਸੇ ਅਸੀਂ ਉਪਾਅ ਕਰਨ ਆਏ, ਦੂਸਰੇ ਪਾਸੇ ਉਹਨੂੰ ਗੰਦਗੀ ਸੁੱਟਣ ਆਏ ਆ। ਦੋਨਾਂ ਦੇ ਵਿੱਚੋਂ ਤੋਲ ਤਾਂ ਨਾਪ ਤੋਲ ਕਰ ਲਓ, ਭਾਰ ਕਿਹਦਾ ਜ਼ਿਆਦਾ ਵਧਣਾ।
ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਗੁਰੂ ਨਗਰੀ, ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਸਾਹਿਬ ਕਿਹਾ ਜਾਂਦਾ ਵਾ, ਬਿਲਕੁਲ ਜਦੋਂ ਸ਼ਹਿ- ਸ਼ਹਿਰ ਵਿੱਚ ਐਂਟਰ ਹੁੰਦੇ ਆ ਗੋਲਡਨ ਗੇਟ ਤੋਂ ਤੇ ਜਦੋਂ ਬਾਹਰੋਂ ਸੈਲਾਨੀ ਆਉਂਦੇ ਨੇ, ਠੀਕ ਹੈ ਨਾ, ਮੈਂ ਜਿਵੇਂ ਗੱਲ ਕੀਤੀ ਵੀ ਤਾਰਾਂ ਵਾਲੀ ਨਹਿਰ ਬਹੁਤ ਪੁਰਾਣੀ ਨਹਿਰ ਆ, ਜਦੋਂ ਇਸ ਨਹਿਰ ਵਿੱਚ ਝਾਤੀ ਮਾਰਦੇ ਹੋਣਗੇ ਵੀ ਗੰਦਗੀ ਦੇ ਢੇਰ ਬਣੇ ਹੋਣਗੇ, ਕਿਤੇ ਕਿਤੇ ਅੰਮ੍ਰਿਤਸਰ ਵਾਸੀਆਂ ਨੂੰ ਕਿਤੇ ਲਾਹਨਤਾਂ ਹੀ ਪਾਉਂਦੇ ਹੋਣਗੇ ਉਹ।
ਬਿਲਕੁਲ ਜੀ, ਜਦੋਂ ਵੀ ਕੋਈ ਸੈਲਾਨੀ ਸਾਡੇ ਅੰਮ੍ਰਿਤਸਰ ਐਂਟਰ ਕਰਦਾ, ਉਹ ਸ਼੍ਰੀ ਦਰਬਾਰ ਸਾਹਿਬ ਦਾ, ਸ਼੍ਰੀ ਦੁਰਗਿਆਣਾ ਮੰਦਿਰ ਦਾ ਆਉਂਦੇ ਆ, ਮੱਥਾ ਟੇਕਣ ਆਉਂਦੇ ਆ, ਉਹਨਾਂ ਨੂੰ ਇਹ ਧਰਮ ਸਥਾਨਾਂ ਦੇ ਉੱਤੇ ਆਉਂਦੇ ਆ, ਯਾਤਰੀ ਆਉਂਦੇ ਆ, ਜਦੋਂ ਕਿ ਇਹ ਜਿਹੜੀ ਨਹਿਰ ਆ, ਇਹ ਧਰਮ ਸਥਾਨਾਂ ਦਾ ਇੱਥੇ ਪਾਣੀ ਆਉਂਦਾ, ਸਰੋਵਰਾਂ ਦਾ ਪਾਣੀ ਹੁੰਦਾ, ਇੱਥੋਂ ਸਰੋਵਰਾਂ ਨੂੰ ਪਾਣੀ ਜਿਹੜੇ ਆ ਸਪਲਾਈ ਚੱਲਦੀ ਹੈ। ਇੱਥੋਂ ਗੰਦਗੀ ਦਾ ਵੇਖੋ, ਸਾਡੇ ਪੰਜਾਬ ਦਾ ਪਾਣੀ ਗੰਦਲਾ ਕਰਤਾ, ਕੂੜੇ ਦੇ ਢੇਰ ਇੰਨੇ ਲਾਤੇ। ਅੱਜ ਕੈਂਸਰ ਦੀ ਜਿਹੜੀ ਬਿਮਾਰੀ ਆ ਪਾਣੀਆਂ ਤੋਂ ਚੱਲ ਰਹੀ ਆ। ਕਿਉਂ ਚੱਲ ਰਹੀ ਆ? ਕਿਉਂਕਿ ਸਾਡੇ ਲੋਕਾਂ ਨੂੰ ਸਮਝ ਨਹੀਂ ਆ ਰਹੀ, ਸੁੱਟੀ ਤੁਰੀ ਜਾਂਦੇ ਆ ਕੂੜਾ, ਸੁੱਟੀ ਤੁਰੀ ਜਾਂਦੇ ਆ। ਜਦੋਂ ਪਾਣੀ ਇਹੋ ਜ਼ਮੀਨ ਦੇ ਵਿੱਚ ਸਮਾਉਣਾ ਹੁੰਦਾ ਤੇ ਸਾਡੇ ਸਾਡੇ ਉਹ ਘਰਾਂ 'ਚ ਬਿਮਾਰੀ ਹੁੰਦੀ ਆ, ਤੇ ਸੈਲਾਨੀ ਵੀ ਆ ਕੇ ਵੇਖਦੇ ਆ ਕਿ ਅੰਮ੍ਰਿਤਸਰ ਜਿਹੜਾ ਵਾ ਉਹ ਵੇਖੋ ਕਿਵੇਂ ਡੰਪ ਲੋਕਾਂ ਨੇ ਕੂੜਿਆਂ ਦੇ ਡੰਪ ਬਣਾਏ ਆ। ਨਹਿਰਾਂ ਨੂੰ ਸਾਫ਼ ਸੁਥਰਾ ਸਵਾਰ ਕੇ ਹੋਣਾ ਚਾਹੀਦਾ ਵਾ, ਸਾਫ਼ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਆਵੇ ਤੇ ਦੇਖੇ ਸਾਡੇ ਅੰਮ੍ਰਿਤਸਰ ਦੀ ਸਫਾਈ ਕਿੰਨੀ ਆ, ਨਾ ਕਿ ਇਹ ਡੰਪ ਵੇਖੇ ਜਾਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਰਾਣਾ ਵੇਰਕਾ ਨਾਲ ਗੱਲਬਾਤ ਕੀਤੀ। ਤੁਸੀਂ ਦੇਖਿਆ ਰਾਣਾ ਵੇਰਕਾ ਜੀ ਨੇ ਕਿੰਨੇ ਸੋਹਣੇ ਲਫ਼ਜ਼ਾਂ ਵਿੱਚ ਗੱਲਬਾਤ ਕੀਤੀ ਆ ਤੇ ਖਾਸ ਕਰਕੇ ਜਿਹੜਾ ਸਮਝਾਇਆ ਗਿਆ ਅੰਮ੍ਰਿਤਸਰ ਵਾਸੀਆਂ ਨੂੰ। ਤੇ ਜਾਣਿਆ ਨੇ ਪੰਕਜ ਵਿਸਰ ਜੀ, ਤੁਹਾਡੇ ਵੱਲੋਂ ਖਾਸ ਕਰਕੇ ਤੁਸੀਂ ਹਿੰਦੂ ਨੇਤਾ ਹੋ, ਹਮੇਸ਼ਾ ਧਰਮ ਦੀ ਗੱਲ ਕਰਦੇ ਹੋ, ਖਾਸ ਕਰਕੇ ਜਦੋਂ ਕਿਤੇ ਬੇਅਦਬੀ ਹੁੰਦੀ ਆ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਪਰਚੇ ਦਰਜ ਕਰਾਏ ਜਾਂਦੇ ਨੇ। ਕੀ ਸੁਨੇਹਾ ਕੀ ਦੇਣਾ ਚਾਹੋਗੇ ਜਾਂ ਤਾੜਨਾ ਕੀ ਦੇਣਾ ਚਾਹੋਗੇ ਜਿਹੇ ਲੋਕਾਂ ਨੂੰ ਜਿਹੜੇ ਲੋਕ ਨਹੀਂ ਹਟਦੇ ਇਸ ਕਰਨ ਤੋਂ, ਬਾਰ-ਬਾਰ ਜਿਹੜੀ ਕਿ ਬੇਅਦਬੀਆਂ ਕਰਦੇ ਨੇ, ਮੈਂ ਕਹੂੰਗਾ ਬੇਅਦਬੀਆਂ ਖਾਸ ਕਰਕੇ ਜਿਹੜੇ ਦੇਵੀ ਦੇਵਤਿਆਂ ਦੇ ਮੂਰਤੀਆਂ ਨੂੰ ਇਸ ਨਹਿਰ 'ਚ ਗੰਦਗੀ ਸੁੱਟ ਕੇ ਜਾਂਦੇ ਨੇ, ਇਹਨਾਂ ਲੋਕਾਂ ਨੂੰ ਤੇ ਖਾਸ ਕਰਕੇ ਉਹਨਾਂ ਪੰਡਤਾਂ ਜਾਂ ਬਾਬਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਲਫ਼ਜ਼ਾਂ ਰਾਹੀਂ ਜ਼ਰੂਰ ਸਾਂਝਾ ਕਰਦੇ ਕੋਈ?
ਦੇਖੋ ਜੀ, ਜਾਂ ਤੇ ਸਮਝੋ ਜਾਂ ਸਮਝਾ ਲਾਂਗੇ। ਗੱਲ ਸਾਫ਼ ਸੁਥਰੀ ਹੈ। ਜਦੋਂ ਪਰਚੇ ਦਰਜ ਹੋ ਜਾਂਦੇ ਫਿਰ ਚੀਕਾਂ ਨਿਕਲਦੀਆਂ, ਤੇ ਸਾਨੂੰ ਇਹ ਮਜਬੂਰ ਨਾ ਕਰੋ ਵੀ ਅਸੀਂ ਆਪਣੇ ਧਰਮ ਦੇ ਬੰਦਿਆਂ ਦੇ ਪਰਚੇ ਦਰਜ ਕਰਾਈਏ। ਮੈਂ ਸਾਫ਼ ਤੌਰ ਤੇ ਕਹਿਣ ਤਾਂ ਜੇ ਜਿਹੜਾ ਬੰਦਾ ਅੰਮ੍ਰਿਤਸਰ ਅਸੀਂ ਖੜੇ ਜੇ ਤਾਰਾਂ ਵਾਲੇ ਪੁਲ ਤੇ, ਜਿਸ ਬੰਦੇ ਨੂੰ ਅਸੀਂ ਵੇਖ ਲਿਆ, ਅਸੀਂ ਡਿਊਟੀ ਲਾ ਕੇ ਚੱਲੇ ਆਪਣੇ ਬੰਦਿਆਂ ਦੀ, ਅਸੀਂ ਕੰਟੀਨਿਊ ਵਿਜ਼ਨ ਰੱਖਾਂਗੇ ਇੱਥੇ। ਹੁਣ ਅਸੀਂ ਇਹ ਵੇਖਣਾ ਜਿਹੜੇ ਡਿੱਗ ਗਏ ਆ ਉਹਦਾ ਅਸੀਂ ਕੀ ਸਮਾਧਾਨ ਕਰਨਾ, ਅਸੀਂ ਉਹਦੀ ਸੈਟਿੰਗ ਕਰਨ ਲੱਗੇ ਆ। ਸਾਡੀਆਂ ਗੱਡੀਆਂ ਆ ਗਈਆਂ, ਇਹਨੂੰ ਚੁੱਕ ਕੇ ਹੁਣ ਬਿਆਸ ਕਰਨ ਲੱਗੇ ਆ। ਪਰ ਜੇਕਰ ਸਾਨੂੰ ਬੰਦਾ ਲੱਭ ਗਿਆ, ਬਾਅਦ 'ਚ ਤਰਲੇ ਨਾ ਲਿਓ। ਸਾਫ਼ ਤੌਰ ਤੇ ਗੱਲ ਘਰੋਂ ਨਿਕਲ ਲੱਗੇ ਸੋਚ ਲਿਓ ਵੀ ਤਾਰਾਂ ਵਾਲੇ ਪੁਲ ਦੇ ਉੱਤੇ ਕਿਸੇ ਵੀ ਭਗਵਾਨ ਦੀ ਬੇਅਦਬੀ ਅਸੀਂ ਬਰਦਾਸ਼ਤ ਨਹੀਂ ਜੇ ਕਰਨੀ। ਜੇਕਰ ਸਾਨੂੰ ਕੋਈ ਲੱਭ ਗਿਆ, ਜੁੱਤੀ ਪਰੇਡ ਦੇ ਨਾਲ ਥਾਣੇ ਤੱਕ ਖੜੂੰਗਾ, ਕੋਈ ਲਿਹਾਜ਼ ਨਹੀਂ, ਧਰਮ ਕੋਈ ਮਜ਼ਾਕ ਨਹੀਂ ਹੈਗਾ। ਤੁਸੀਂ ਲੋਕਾਂ ਨੇ ਗੰਦ ਪਾਇਆ ਧਰਮ ਦੇ ਵਿੱਚ, ਤੁਸੀਂ ਲੋਕਾਂ ਨੇ ਗੰਦ ਪਾਇਆ ਸਾਡੇ ਧਰਮ 'ਚ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪੰਕਜ ਦੇ ਵਿਸਰ ਜਿਹੜੇ ਕਿ ਭਗਵਾ ਸੈਨਾ ਦੇ ਆਗੂ ਨੇ, ਹਿੰਦੂ ਨੇਤਾ ਨੇ, ਹਮੇਸ਼ਾ ਹੀ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਖਾਸ ਕਰਕੇ ਆਪਣੇ ਧਰਮ ਨੂੰ ਲੈ ਕੇ ਜਿਹੜਾ ਹਮੇਸ਼ਾ ਹੀ ਉਹ ਤਤਪਰ ਨੇ ਤੇ ਆਪਣੇ ਧਰਮ ਦੇ ਲੋਕਾਂ ਜਿਹੜੇ ਲੋਕ ਨੇ, ਠੇਕੇਦਾਰ ਨੇ, ਉਹਨਾਂ ਨੂੰ ਬਹੁਤ ਵੱਡਾ ਉਹਨਾਂ ਨੇ ਤਾੜਨਾ ਦਿੱਤੀ, ਸੁਨੇਹਾ ਦਿੱਤਾ ਵੀ ਬੰਦੇ ਦੇ ਪੁੱਤ ਬਣ ਜਾਓ। ਜੇਕਰ ਅਸੀਂ ਕਿਸੇ ਨੂੰ ਨਹਿਰ ਦੇ ਉੱਤੇ ਕੋਈ ਜਲ ਪ੍ਰਵਾਹ ਚੀਜ਼ ਕਰਦੀ ਜਾਂ ਐਸੀ ਕੋਈ ਦੇਵੀ ਦੇ ਫੋਟੋਆਂ ਜਿਹੜੀ ਆ ਮੂਰਤੀ ਸੁੱਟਦੇ ਦੇਖ ਲਿਆ ਤੇ ਉਸ ਤੇ ਬਣਦੀ ਕਾਰਵਾਈ ਜਿਹੜੀ ਆ ਪਰਚਾ ਜਿਹੜਾ ਦਰਜ ਕਰਾਇਆ ਜਾਊਗਾ। ਇਸ ਕਰਕੇ ਹੁਣ ਦੇਖਣਾ ਗਾ ਵੀ ਕਦੋਂ ਤੱਕ ਜਿਹੜੇ ਲੋਕ ਨੇ ਸੁਧਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।